ਅਕਾਲ ਜੀ, ਸਵਾਗਤ ਹੈ ਤੁਹਾਡਾ Waheguru Cloth House and Boutique Budhlada ਵੱਲੋਂ। ਲਓ ਜੀ, ਫਿਰ ਅੱਜ ਇੱਕ ਨਵੀਂ ਕਲੈਕਸ਼ਨ ਨਾਲ ਹਾਜ਼ਰ ਹੋਏ ਹਾਂ। ਅੱਜ ਸਾਡੇ ਰਹਿਣਗੇ ਜਿਹੜੇ ਬੁਟੀਕ ਵਰਕ ਦੇ ਸੂਟ, ਬਹੁਤ ਹੀ ਪਿਆਰੇ ਜਿਹੇ ਤੁਹਾਡੇ ਵਾਸਤੇ ਬੁਟੀਕ ਵਰਕ ਦੇ ਸੂਟ ਲੈ ਕੇ ਆਏ ਹਾਂ ਜੀ ਅਸੀਂ। ਡਿਜ਼ਾਈਨਿੰਗ ਬਹੁਤ ਸੋਹਣੀ ਰਹਿਣ ਵਾਲੀ ਹੈ, ਚੈੱਕ ਕਰੋ ਜੀ। ਸਭ ਤੋਂ ਪਹਿਲਾਂ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਜੋ ਮੇਰੇ ਚੈਨਲ ਤੇ ਨਵੀਂ ਆ ਤੇ ਮੇਰੇ ਚੈਨਲ ਨੂੰ ਕਰੋ ਸਬਸਕ੍ਰਾਈਬ, ਠੀਕ ਹੈ ਜੀ, ਤੇ ਬੈਲ ਆਈਕਨ ਬਟਨ ਵੀ ਤੁਸੀਂ ਪ੍ਰੈਸ ਕਰ ਲਓ ਜੀ। ਲਓ ਜੀ, ਪਹਿਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਲੈ ਕੇ ਆਏ ਆ। ਤੁਸੀਂ ਇਹ ਵਾਲੇ ਸੂਟ ਨੂੰ ਕੁੜਤਾ ਸਟਾਈਲ ਦੇ ਵਿੱਚ ਵੀ ਰੈਡੀ ਕਰ ਸਕਦੇ ਹੋ, ਪਾਕਿਸਤਾਨੀ ਲੁੱਕ ਦੇ ਵਿੱਚ ਇਹਨੂੰ ਥੋੜਾ ਜਿਹਾ ਲੂਜ਼ ਬਣਾ ਲਓ, ਉਹ ਵੀ ਬਹੁਤ ਪਿਆਰਾ ਲੱਗਦਾ। ਜਾਂ ਤੁਸੀਂ ਐਦਾਂ ਹੀ ਸਿੰਪਲ ਨੈਕ ਬਣਿਆ ਹੋਇਆ, ਨੀਚੇ ਘੇਰਾ ਬਣਿਆ ਹੋਇਆ, ਠੀਕ ਹੈ ਜੀ। ਜਿਹੜੀ ਲੈਂਥ ਰਹਿਣੀ ਆ 43 44 ਤੱਕ ਤੁਸੀਂ ਇਹਨੂੰ ਰੈਡੀ ਕਰ ਸਕਦੇ ਹੋ। ਤੇ ਇਹ ਬਹੁਤ ਹੀ ਸੋਹਣਾ ਜਿਹਾ ਪਿਆਰਾ ਜਿਹਾ ਘੇਰਾ ਬਣਿਆ ਹੋਇਆ। ਦੇਖੋ ਜੀ, ਫਿਨਿਸ਼ਿੰਗ ਦੇਖੋ ਜੀ ਤੁਸੀਂ ਵਰਕ ਦੀ, ਨਜ਼ਦੀਕ ਤੋਂ ਤੁਹਾਨੂੰ ਅਸੀਂ ਵਰਕ ਦੀ ਫਿਨਿਸ਼ਿੰਗ ਦਿਖਾ ਦਈਏ, ਬਹੁਤ ਪਿਆਰੀ ਫਿਨਿਸ਼ਿੰਗ ਹੈ। ਲਓ ਨੈਕ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਇਹਦਾ ਨੈਕ। ਨੈਕ ਦੀ ਫਿਨਿਸ਼ਿੰਗ ਤੁਸੀਂ ਨਜ਼ਦੀਕ ਤੋਂ ਦੇਖ ਸਕਦੇ ਹੋ ਜੀ, ਠੀਕ ਹੈ। ਬਹੁਤ ਪਿਆਰਾ ਸੂਟ ਰਹਿਣ ਵਾਲਾ। ਨਾਲ ਤੁਹਾਨੂੰ ਮਿਲਣਗੀਆਂ ਇਹਦੀਆਂ ਸਲੀਵਸ, ਇਹ ਵਾਲੀਆਂ ਸਲੀਵਸ ਰਹਿਣਗੀਆਂ ਜੀ। ਲਓ ਚੈੱਕ ਕਰੋ ਜੀ, ਇਹ ਵਾਲੀਆਂ ਸਲੀਵਸ ਰਹਿਣਗੀਆਂ। ਬਹੁਤ ਹੀ ਪਿਆਰਾ ਜਿਹਾ ਸੂਟ ਰਹੂਗਾ, ਬਣ ਕੇ ਰੈਡੀ ਹੋਊਗਾ। 1300 ਰੁਪਏ ਵਾਲੇ ਸੂਟ ਦੀ ਪ੍ਰਾਈਸ ਰਹਿਣੀ ਹੈ ਜੀ, ਪ੍ਰਾਈਸ ਰਹਿਣੀ ਹੈ ਇਹ ਵਾਲੇ ਸੂਟ ਦੀ 1300 ਰੁਪਏ, ਠੀਕ ਹੈ ਜੀ। 1300 ਦੇ ਵਿੱਚ ਇਹਦੀ ਪ੍ਰਾਈਸ ਰਹਿਣੀ ਹੈ, ਪਸ਼ਮੀਨੇ ਤੇ ਰੈਡੀ ਹੈ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ ਜੀ। ਲਓ ਜੀ, ਅਗਲਾ ਸੂਟ ਚੈੱਕ ਕਰੋ ਜੀ, ਇਹ ਆਊਗਾ ਜੀ ਸੈਲਫ ਪਸ਼ਮੀਨੇ ਤੇ। ਲਓ, ਬਲੂ ਕਲਰ ਦਾ ਸੂਟ ਹੈ ਜੀ, ਸੈਲਫ ਪਸ਼ਮੀਨੇ ਤੇ ਰਹਿਣਾ। ਦੇਖੋ ਜੀ, ਇਹਦਾ ਵੀ ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਨੈਕ, ਨੈਕ ਤੇ ਨੈਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਨੀਚੇ ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਇਹਦਾ ਘੇਰਾ, ਠੀਕ ਹੈ ਜੀ, ਘੇਰਾ ਬਣਿਆ ਹੋਇਆ ਤੇ ਨਾਲ ਇਹਦੀਆਂ ਸਲੀਵਸ ਬਣੀਆਂ ਹੋਈਆਂ। ਲਓ, ਇਹ ਸਲੀਵਸ ਚੈੱਕ ਕਰ ਲਓ। ਤੇ ਪਸ਼ਮੀਨਾ ਜਿਹੜਾ ਰਹਿਣਾ ਸੈਲਫ ਦੇ ਵਿੱਚ, ਬਹੁਤ ਸੋਹਣਾ ਪਸ਼ਮੀਨਾ, ਸੈਲਫ ਪ੍ਰਿੰਟ ਦੇ ਵਿੱਚ ਪਸ਼ਮੀਨਾ ਰਹਿਣਾ। ਪ੍ਰਾਈਸ ਇਹਦੀ ਵੀ 1300 ਹੀ ਰਹਿਣੀ ਹੈ ਜੀ, ਠੀਕ ਹੈ ਜੀ। ਇਹ ਵੀ ਤੁਹਾਨੂੰ 1300 ਦੇ ਵਿੱਚ ਦੇਵਾਂਗੇ, ਸੈਲਫ ਪਸ਼ਮੀਨੇ ਤੇ ਰੈਡੀ ਹੈ ਜੀ। ਸੂਟ ਬਹੁਤ ਪਿਆਰਾ ਬਣਿਆ ਹੋਇਆ ਸੈਲਫ ਪਸ਼ਮੀਨੇ ਤੇ। ਅਗਲਾ ਕਲਰ ਚੈੱਕ ਕਰਵਾ ਦਾਂ ਜੀ। ਲਓ, ਇੱਕ ਇਹ ਵਾਲਾ ਆਊਗਾ ਜੀ ਗਾਜਰੀ ਸ਼ੇਡ ਦੇ ਵਿੱਚ। ਇਹ ਵਾਲਾ ਚੈੱਕ ਕਰੋ ਜੀ, ਗਾਜਰੀ ਸ਼ੇਡ ਦੇ ਵਿੱਚ ਆਊਗਾ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਇਹ ਵੀ ਸੈਲਫ ਪਸ਼ਮੀਨੇ ਤੇ ਹੈ ਜੀ, ਪ੍ਰਾਈਸ ਜੀ 1300 ਰਹਿਣੀ ਹੈ। ਨੈਕ ਦੇਖੋ, ਪੂਰੀ ਫਿਨਿਸ਼ਿੰਗ ਨਾਲ ਬਣਿਆ ਹੋਇਆ ਇਹਦਾ ਨੈਕ, ਠੀਕ ਹੈ ਜੀ। ਪੂਰਾ ਵਰਕ ਬਹੁਤ ਪਿਆਰਾ ਜਿਹਾ ਬਣਿਆ ਹੋਇਆ, ਇਹਨੂੰ ਜਿੰਨਾ ਮਰਜ਼ੀ ਤੁਸੀਂ ਸੋਹਣਾ ਸੂਟ ਰੈਡੀ ਕਰ ਸਕਦੇ ਹੋ। ਲਓ ਜੀ, ਇਹ ਬਣਿਆ ਹੋਇਆ ਇਹਦਾ ਘੇਰਾ ਤੇ ਨਾਲ ਰਹਿਣਗੀਆਂ ਜੀ ਇਹਦੀਆਂ ਸਲੀਵਸ। ਲਓ, ਇਹ ਵਾਲੀਆਂ ਰਹਿਣਗੀਆਂ ਜੀ ਸਲੀਵਸ, ਇਹ ਸਲੀਵਸ ਰਹਿਣਗੀਆਂ। ਸਲੀਵਸ ਦਾ ਕੰਮ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਸਲੀਵਸ ਦਾ ਕੰਮ ਹੋਇਆ। ਪ੍ਰਾਈਸ ਇਹਦੀ ਵੀ 1300 ਰਹਿਣੀ ਹੈ ਜੀ। ਇਹ ਵਾਲੇ ਸੂਟ ਦੀ ਪ੍ਰਾਈਸ 1300 ਰਹਿਣੀ ਹੈ। ਬਹੁਤ ਸੋਹਣਾ ਸੂਟ ਬਣਾ ਸਕਦੇ ਹੋ, ਸੈਲਫ ਪਸ਼ਮੀਨੇ ਤੇ ਰੈਡੀ ਹੈ ਜੀ। ਨਜ਼ਦੀਕ ਤੋਂ ਤੁਹਾਨੂੰ ਦਿਖਾ ਦਾਂ ਜੀ, ਪਸ਼ਮੀਨਾ ਹੈਗਾ ਜਿਹੜਾ ਸੈਲਫ, ਠੀਕ ਹੈ, ਸੈਲਫ ਪਸ਼ਮੀਨਾ। ਲਓ ਜੀ, ਅਗਲਾ ਕਲਰ ਆਊਗਾ ਜੀ, ਇਹ ਆਊਗਾ ਸਿਲਕ ਪਸ਼ਮੀਨਾ, ਠੀਕ ਹੈ ਜੀ। ਇਹ ਸਿਲਕ ਪਸ਼ਮੀਨਾ ਆਊਗਾ।
ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਇਹਦਾ ਘੇਰਾ ਦੇਖ ਸਕਦੇ ਹੋ, ਨੈਕ ਦੇਖ ਸਕਦੇ ਹੋ, ਨੈਕ ਵੀ ਬਹੁਤ ਪਿਆਰਾ ਬਣਿਆ ਹੋਇਆ। ਕਲਰ ਆਊਗਾ ਜੀ ਡਬਲ ਟੋਨ ਕਲਰ ਹੈ ਨਾ, ਦੇਖ ਸਕਦੇ ਹੋ ਤੁਸੀਂ ਜੀ, ਟੋਨ ਤੋਂ ਦੇਖ ਸਕਦੇ ਹੋ ਡਬਲ ਟੋਨ ਆ ਰਹੀ ਹੈ, ਰੈਸਟ ਤੇ ਗ੍ਰੀਨ ਦੀ ਡਬਲ ਟੋਨ ਆ ਰਹੀ ਹੈ ਜੀ। ਠੀਕ ਹੈ ਜੀ, ਸਿਲਕ ਪਸ਼ਮੀਨਾ ਇਹ। ਇਹ ਵਾਲੀਆਂ ਰਹਿਣਗੀਆਂ ਇਹਦੀਆਂ ਸਲੀਵਸ। ਲਓ ਜੀ, ਇਹ ਸਲੀਵਸ ਰਹਿਣਗੀਆਂ ਜੀ। ਇਹਦੀ ਜਿਹੜੀ ਪ੍ਰਾਈਸ ਰਹਿਣੀ ਆ ਜੀ, ਇਹਦੀ ਰਹਿਣੀ ਆ ਜੀ 1450। ਠੀਕ ਹੈ ਜੀ, 1450 ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ, ਸਿਲਕ ਪਸ਼ਮੀਨੇ ਦੇ ਰੈਡੀ ਹੈ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ, ਡਿਜ਼ਾਈਨਿੰਗ ਬਹੁਤ ਸੋਹਣੀ ਲੈ ਕੇ ਆਏ ਤੁਹਾਡੇ ਵਾਸਤੇ। ਲਓ ਜੀ, ਇਸ ਤੋਂ ਅਗਲਾ ਸੂਟ ਇਹਦੇ ਵਿੱਚ ਆਊਗਾ ਜੀ। ਅਗਲਾ ਕਲਰ ਮੈਂ ਤੁਹਾਨੂੰ ਚੈੱਕ ਕਰਵਾ ਦਾਂ ਜੀ। ਕਰੋ ਜੀ, ਇਹ ਬਣਿਆ ਹੋਇਆ ਬੂਟੀਆਂ, ਬਹੁਤ ਹੀ ਪਿਆਰੀਆਂ ਜਿਹੀਆਂ ਬਣੀਆਂ ਹੋਈਆਂ ਬੂਟੀਆਂ, ਫਰੰਟ ਤੇ ਸਲੀਵਸ ਤੇ ਬਣੀਆਂ ਹੋਈਆਂ। ਲਓ ਚੈੱਕ ਕਰੋ ਜੀ, ਇਹ ਸਲੀਵਸ ਤੇ ਬਣੀਆਂ ਹੋਈਆਂ ਪੂਰੀਆਂ ਫਰੰਟ ਤੇ। ਲਓ ਇਹ ਬਣਿਆ ਹੋਇਆ ਜੀ, ਇਹਦੀਆਂ ਸਲੀਵਸ ਤੇ ਵਰਕ ਹੈ। ਠੀਕ ਹੈ, ਇਹ ਇਹਦੀ ਬਾਟਮ ਤੇ ਵਰਕ ਹੈ, ਇਹ ਪੂਰੇ ਫਰੰਟ ਤੇ ਵਰਕ ਹੈ ਜੀ। ਤੇ ਇਹਦੀ ਪ੍ਰਾਈਸ 1150 ਰਹਿਣੀ ਹੈ ਜੀ। ਠੀਕ ਹੈ ਜੀ, ਪਸ਼ਮੀਨੇ ਤੇ ਰੈਡੀ ਹੈ ਸਿੰਪਲ ਤੇ। ਲਓ ਇਹਦੇ ਵਿੱਚ ਅਸੀਂ ਇੱਕ ਸੂਟ ਰੈਡੀ ਕੀਤਾ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਬਣਾਇਆ, ਤੁਹਾਨੂੰ ਦਿਖਾ ਦਿੰਦੇ ਆ। ਦੇਖੋ ਇਹ ਸਿਲਕ ਪਸ਼ਮੀਨੇ ਤੇ ਰਹੂਗਾ। ਇਹ ਅਗਲੇ ਨੇ ਉਹਨਾਂ ਨੇ ਸਾਡੇ ਕੋਲੋਂ ਵਰਕ ਕਰਵਾਇਆ ਸੀ ਸਿਲਕ ਪਸ਼ਮੀਨੇ ਤੇ। ਲਓ ਇਹ ਹਜੇ ਦੀ ਫਿਨਿਸ਼ਿੰਗ ਬਾਕੀ ਹੈ। ਦੇਖੋ ਜੀ, ਹਜੇ ਦੀ ਫਿਨਿਸ਼ਿੰਗ ਪੱਟੀ ਹਜੇ ਰੈਡੀ ਹੋਇਆ, ਹਜੇ ਦੀ ਤਰਪਾਈ ਵਗੈਰਾ ਹੋਣੀ ਹੈ। ਲਓ ਦੇਖ ਸਕਦੇ ਹੋ ਤੁਸੀਂ, ਐਦਾਂ ਤੁਸੀਂ ਵੀ ਇਹਦੇ ਉੱਪਰ ਨਾ ਐਦਾਂ ਡਿਜ਼ਾਈਨਰ ਜੀ ਐ ਸ਼ੇਡਡ ਫਿਨਿਸ਼ਿੰਗ ਪੱਟੀ ਲਗਾ ਸਕਦੇ ਹੋ। ਅਸੀਂ ਇਹ ਵਾਲੀ ਫਿਨਿਸ਼ਿੰਗ ਪੱਟੀ ਦਿੱਤੀ ਹੈ ਇਹਨੂੰ। ਤੇ ਇਹ ਬਣਿਆ ਹੋਇਆ ਘੇਰਾ ਦੇਖੋ, ਬਹੁਤ ਪਿਆਰਾ ਸੂਟ ਲੱਗਦਾ ਜੀ ਜਦੋਂ ਬਣ ਜਾਂਦਾ, ਬੂਟੀਆਂ ਵਾਲਾ ਡਿਜ਼ਾਈਨ ਦੇਖੋ ਜੀ। ਠੀਕ ਹੈ, ਇਹ ਵਾਲਾ ਸੂਟ ਵੀ ਐਦਾਂ ਹੀ ਬਣਨਾ। ਇਹ ਤੁਸੀਂ ਕਿਸੇ ਵੀ ਕਲਰ ਤੇ ਸਾਡੇ ਕੋਲੋਂ ਰੈਡੀ ਕਰਵਾ ਸਕਦੇ ਹੋ। ਲਓ ਜੀ, ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਜਿਹਾ ਸੂਟ ਬਣਿਆ ਹੋਇਆ ਮਹਿਰੂਨ ਕਲਰ ਦੇ ਵਿੱਚ। ਇਹ ਕਿਸੇ ਕਸਟਮਰ ਦਾ ਰੈਡੀ ਹੋਇਆ ਜੀ, ਐਦਾਂ ਇਹਨੂੰ ਦਿੱਤੀ ਹੋਈ ਹੈ ਫਿਨਿਸ਼ਿੰਗ ਪੱਟੀ। ਠੀਕ ਹੈ ਜੀ, ਐਦਾਂ ਹੀ ਜਿਹੜਾ ਮੈਂ ਤੁਹਾਨੂੰ ਸੂਟ ਦਿਖਾਇਆ ਨੀਚੇ, ਐਦਾਂ ਹੀ ਬਹੁਤ ਸੋਹਣਾ ਸੂਟ ਰੈਡੀ ਹੋਣਾ ਬਣ ਕੇ। ਸਿਰਫ 1150 ਚ ਤੁਹਾਨੂੰ ਸੂਟ ਦਵਾਂਗੇ ਜੀ, ਫੁੱਲ ਵਰਕ ਕੀਤਾ ਹੋਇਆ। 1150 ਵਿੱਚ ਤੁਹਾਨੂੰ ਸੂਟ ਦੇਣ ਵਾਲੇ ਆ ਜੀ ਅਸੀਂ ਇਹ ਵਾਲਾ। ਦੇਖੋ ਕਿੰਨਾ ਵਰਕ ਹੋਇਆ ਜੀ ਇਹਦੇ ਉੱਪਰ। ਲਓ ਇੱਕ ਇਹ ਵਾਲਾ ਸੂਟ ਰਹੂਗਾ ਜੀ। ਚੈੱਕ ਕਰੋ ਜੀ, ਇਹ ਘੇਰੇ ਤੇ ਵਰਕ ਆਊਗਾ, ਬਹੁਤ ਹੀ ਪਿਆਰਾ ਜਿਹਾ ਘੇਰਾ। ਜਿੰਨਾ ਮਰਜ਼ੀ ਘੇਰਾ ਰੈਡੀ ਕਰ ਲਓ, 20 ਕਰ ਲਓ, 21 ਕਰ ਲਓ, ਠੀਕ ਹੈ ਜੀ, 19 ਕਰ ਲਓ। ਇਹ ਵਾਲਾ ਬਾਟਮ ਤੇ ਵਰਕ ਆਊਗਾ ਜੀ। ਠੀਕ ਹੈ ਜੀ, ਇਹ ਵਾਲੇ ਇਹਦੇ ਮੂਰੀ ਤੇ ਵਰਕ ਆਊਗਾ ਜੀ। ਠੀਕ ਹੈ ਜੀ, ਇਹ ਵਾਲੇ ਸੂਟ ਦੀ ਜਿਹੜੀ ਪ੍ਰਾਈਸ ਰਹਿਣੀ ਆ 1100 ਰੁਪਏ ਰਹਿਣੀ ਆ ਜੀ। ਠੀਕ ਹੈ ਜੀ, 1100 ਰੁਪਏ ਵਾਲੇ ਸੂਟ ਦੀ ਪ੍ਰਾਈਸ ਰਹੂਗੀ। ਚੈੱਕ ਕਰ ਸਕਦੇ ਹੋ ਤੁਸੀਂ, ਰਾਇਲ ਬਲੂ ਕਲਰ ਤੇ ਰੈਡੀ ਹੈ ਜੀ ਇਹ। ਲਓ ਜੀ, ਇਹ ਚੈੱਕ ਕਰੋ ਜੀ, ਇਹ ਪੈਚ ਵਰਕ ਹੋਇਆ ਜੀ, ਮਹਿਰੂਨ ਕਲਰ ਤੇ ਪੈਚ ਵਰਕ ਹੋਇਆ, ਬਹੁਤ ਸੋਹਣਾ ਸੂਟ ਹੈ। ਇਹਨਾਂ ਸੂਟਾਂ ਦੇ ਬਹੁਤ ਕਾਫੀ ਆਰਡਰ ਆ ਸਾਡੇ ਭੈਣਾਂ ਨੂੰ ਤੇ ਅਸੀਂ ਆਰਡਰ ਵੀ ਨਹੀਂ ਕੰਪਲੀਟ ਕਰ ਪਾ ਰਹੇ ਜੀ। ਇੰਨੇ ਸੋਹਣੇ ਸੂਟ ਇਹ ਭੈਣਾਂ ਨੂੰ ਪਸੰਦ ਆਏ ਤੇ ਬਹੁਤ ਸਾਰੇ ਸੂਟ ਰੈਡੀ ਹੋ ਰਹੇ ਆ। ਇਹ ਇੱਕ ਦੋ ਸੂਟ ਤੁਹਾਨੂੰ ਦਿਖਾ ਦਿੰਨੇ ਆ। ਇੱਕ ਇਹ ਮਹਿਰੂਨ ਕਲਰ ਤੇ ਰੈਡੀ ਹੋਇਆ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਇਹ ਵਾਲੀਆਂ ਰਹਿਣਗੀਆਂ, ਇਹਦੀ ਕੱਟ ਵਰਕ ਹੋਈ ਹੈ ਜੀ, ਦੇਖ ਸਕਦੇ ਹੋ, ਸਲੀਵਸ ਰਹਿਣਗੀਆਂ ਤੇ ਇਹ ਵਾਲੀ ਰਹੂਗੀ ਜੀ ਬਾਟਮ। ਇਹ ਬਾਟਮ ਤੇ ਵਰਕ ਹੈ ਜੀ। ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ ਘੇਰਾ। ਇਹ ਅਸੀਂ ਨਾਲੋਂ ਉਤਾਰਿਆ ਨਹੀਂ ਹੈਗਾ ਕੱਪੜਾ। ਕਈ ਵਾਰੀ ਆਪਾਂ ਜਦੋਂ ਸੂਟ ਬਣਾਉਣੇ ਆ ਨਾ ਤਾਂ ਥੋੜਾ ਜਿਹਾ ਕੱਪੜਾ ਮੂਰੀਆਂ ਵਗੈਰਾ ਵਿੱਚ ਐਡਜਸਟ ਹੋ ਜਾਂਦਾ ਤੇ ਅਸੀਂ ਵੇਸਟ ਨਹੀਂ ਕੀਤਾ, ਨਾਲ ਹੀ ਰੱਖਿਆ। ਲਓ, ਐਦਾਂ ਸੂਟ ਆਉਣਾ ਜੀ ਮਹਿਰੂਨ ਕਲਰ 'ਚ ਤੇ ਪ੍ਰਾਈਸ ਇਹ ਵਾਲੇ ਸੂਟ ਦੀ 1600 ਰਹਿਣੀ ਹੈ ਜੀ। ਇਹਦੇ ਵਿੱਚ ਇੱਕ ਹੋਇਆ ਜੀ ਔਰੰਜ ਸ਼ੇਡ ਦੇ ਵਿੱਚ ਰੈਡੀ। ਲਓ, ਚੈੱਕ ਕਰੋ ਜੀ, ਇਹ ਇੱਕ ਰਹੂਗਾ ਜੀ ਔਰੰਜ ਦੇ ਵਿੱਚ। ਲਓ, ਬਹੁਤ ਹੀ ਪਿਆਰਾ ਜਿਹਾ ਸੂਟ ਬਣਿਆ ਹੋਇਆ ਔਰੰਜ ਦੇ ਵਿੱਚ, ਘੇਰਾ ਬਣਿਆ ਹੋਇਆ ਜੀ ਇਹਦਾ, ਨਾਲ ਇਹਦੀਆਂ ਸਲੀਵਸ ਬਣੀਆਂ ਹੋਈਆਂ, ਇਹ ਸਲੀਵਸ ਰਹਿਣਗੀਆਂ ਜੀ। ਨਾਲ ਤੁਹਾਨੂੰ ਮਿਲੂਗੀ ਇਹਦੀ ਮੂਰੀ ਤੇ ਵਰਕ। ਲਓ, ਇਹ ਇਹਦੀ ਮੂਰੀ ਤੇ ਵਰਕ ਆਊਗਾ ਜੀ। ਬਹੁਤ ਸੋਹਣਾ ਸੂਟ ਬਣਨਾ ਰੈਡੀ ਹੋ ਕੇ। ਪ੍ਰਾਈਸ ਇਹ ਵਾਲੇ ਸੂਟ ਦੀ 1600 ਲੈਣੀ ਹੈ ਜੀ। ਠੀਕ ਹੈ ਜੀ, ਔਰੰਜ ਕਲਰ ਤੇ ਰੈਡੀ ਹੈ ਜੀ ਇਹ ਸੂਟ, ਬਹੁਤ ਪਿਆਰਾ ਸੂਟ ਲੱਗਦਾ ਰੈਡੀ ਹੋ ਕੇ। ਲਓ ਜੀ, ਇੱਕ ਨਾ ਇਹ ਸੂਟ ਆ, ਇਹ ਕਿਸੇ ਮੇਰੀਆਂ ਦੋ ਭੈਣਾਂ ਦੇ ਸੂਟ ਆ, ਰੈਡੀ ਹੋਇਆ ਸਾਡੇ ਕੋਲੋਂ, ਜਫੀਰਾ ਦੇ ਉੱਪਰ ਨਾ ਵਰਕ ਹੋਇਆ ਸੀਗਾ, ਇਹ ਬਾਟਮ ਉੱਪਰ ਵਰਕ ਹੈ ਜੀ। ਇਹ ਕਿਸੇ ਮੇਰੀਆਂ ਭੈਣਾਂ ਦੇ ਸੂਟ ਸਾਡੇ ਕੋਲੋਂ ਰੈਡੀ ਕਰਵਾਏ ਸੀਗੇ ਤੇ ਇਹ ਅਸੀਂ ਉਹਨਾਂ ਦਾ ਨੰਬਰ ਸਾਡੇ ਕੋਲੋਂ ਨਿਕਲ ਗਿਆ ਜੀ ਫੋਨ ਚੋਂ, ਹਨਾ, ਸਾਨੂੰ ਪਤਾ ਨਹੀਂ ਲੱਗ ਰਿਹਾ ਕਿਹੜੀ ਭੈਣ ਦੇ ਸੂਟ ਆ। ਤੇ ਜਿਹੜੀਆਂ ਭੈਣਾਂ ਦੇ ਸੂਟ ਆ ਜਲਦੀ ਸਾਡੇ ਨਾਲ ਕੰਟੈਕਟ ਕਰ ਲੈਣ, ਤੁਹਾਡਾ ਪਾਰਸਲ ਜਲਦੀ ਜਲਦੀ ਕੱਢ ਦਈਏ ਜੀ ਅਸੀਂ ਇਹਨਾਂ ਸੂਟਾਂ ਦੇ। ਇਹ ਦੋ ਸੂਟ ਆ ਜੀ, ਅਸੀਂ ਪਤਾ ਨਹੀਂ ਕਿਹੜੀ ਸਾਈਡ ਤੇ ਇਹ ਨੰਬਰ ਨੋਟ ਲਿਖਿਆ ਨਾ, ਸਾਡੇ ਕੋਲੋਂ ਪੇਜ ਗੁੰਮ ਹੋ ਗਿਆ, ਕੁਝ ਪਤਾ ਨਹੀਂ ਸਾਨੂੰ ਵੀ ਨਹੀਂ ਕੁਝ ਲੱਗ ਰਿਹਾ। ਤੇ ਇਹ ਦੋ ਸੂਟ ਆ ਮੇਰੇ ਭੈਣਾਂ ਦੇ, ਜਲਦੀ ਜਲਦੀ ਕੰਟੈਕਟ ਕਰ ਲਓ ਮੇਰੇ ਭੈਣਾਂ ਜਿਨ੍ਹਾਂ ਦੇ ਸੂਟ ਆ, ਜਿਨ੍ਹਾਂ ਨੇ ਸਾਡੇ ਕੋਲੇ ਲਏ ਸੀਗੇ। ਲਓ ਜੀ, ਇੱਕ ਇਹਦੇ ਵਿੱਚ ਸੇਮ ਸੂਟ ਦੇ ਵਿੱਚ ਸਾਡੇ ਕੋਲੇ ਹੈਗਾ, ਸੇਮ ਹੀ ਸੂਟ ਆ ਜੀ। ਤੇ ਇਹ ਵਾਲਾ ਸੂਟ ਹੈਗਾ ਜੀ ਮਸਟਰਡ ਸ਼ੇਡ ਦੇ ਵਿੱਚ, ਬਹੁਤ ਹੀ ਪਿਆਰਾ ਜਿਹਾ ਸੂਟ ਹੈ ਮਸਟਰਡ ਸ਼ੇਡ ਦੇ ਵਿੱਚ। ਦੇਖੋ ਜੀ, ਇਹਦੀਆਂ ਬਾਹਾਂ ਦਾ ਵਰਕ ਹੈ, ਠੀਕ ਹੈ, ਥੋੜਾ ਜਿਹਾ ਪਾਰਟੀ ਵੇਅਰ ਲੁੱਕ ਚ ਆ ਗਿਆ ਜੋ ਅਸੀਂ ਰੈਡੀ ਕੀਤਾ ਸੂਟ। ਇਹ ਆਊਗਾ ਜੀ ਇਹਦੀਆਂ ਸਲੀਵਸ ਤੇ, ਸੌਰੀ, ਇਹ ਬਾਟਮ ਤੇ ਵਰਕ ਆਊਗਾ ਜੀ, ਠੀਕ ਹੈ, ਬਾਟਮ ਦਾ ਵਰਕ ਆ, ਮਸਟਰਡ ਸ਼ੇਡ ਦੇ ਵਿੱਚ ਰਹੂਗਾ, ਬਹੁਤ ਸੋਹਣਾ ਸੂਟ ਰਹਿਣਾ ਜੀ। ਇਹ ਵਾਲੇ ਸੂਟ ਦੀ ਜਿਹੜੀ ਪ੍ਰਾਈਸ ਰਹਿਣੀ ਹੈ 1700 ਰੁਪਏ ਰਹਿਣੀ ਹੈ ਜੀ, ਠੀਕ ਹੈ ਜੀ, 1700 ਚ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਇੱਕ ਇਹਦੇ ਵਿੱਚ ਆਊਗਾ ਜੀ ਮਹਿੰਦੀ ਕਲਰ। ਲਓ, ਇੱਕ ਇਹ ਚ ਮਹਿੰਦੀ ਕਲਰ ਆਉਣਾ, ਮਹਿੰਦੀ ਕਲਰ ਵੀ ਬਹੁਤ ਪਿਆਰਾ ਜੀ। ਲਓ, ਚੈੱਕ ਕਰੋ ਜੀ, ਮਹਿੰਦੀ ਕਲਰ ਆਉਣਾ, ਬਹੁਤ ਹੀ ਪਿਆਰਾ ਜਿਹਾ ਮਹਿੰਦੀ ਕਲਰ ਹੈ। ਇਹਦੀਆਂ ਬਾਹਾਂ ਦਾ ਵਰਕ ਹੋਇਆ, ਬਹੁਤ ਹੀ ਪਿਆਰਾ ਜਿਹਾ ਇਹਦੀਆਂ ਬਾਹਾਂ ਦਾ ਵਰਕ ਹੈ ਜੀ। ਤੇ ਨਾਲ ਹੀ ਤੁਹਾਨੂੰ ਬਾਟਮ ਤੇ ਵਰਕ ਮਿਲੂਗਾ ਜੀ। ਲਓ, ਇਹ ਜਿਹੜਾ ਡਾਇਮੰਡ ਸ਼ਿਮਰ ਦੀ ਬਾਟਮ ਲੱਗੀ ਹੋਈ ਹੈ ਜੀ ਇਹਨਾਂ ਡਾਇਮੰਡ ਸ਼ਿਮਰ ਦੇ ਵਿੱਚ, ਤੇ ਇਹ ਬਾਟਮ ਤੇ ਪੈਚ ਵਰਕ ਹੋਇਆ ਜੀ। ਬਹੁਤ ਪਿਆਰਾ ਸੂਟ ਬਣਦਾ ਜੀ ਰੈਡੀ ਹੋ ਕੇ। ਪ੍ਰਾਈਸ ਇਹ ਵਾਲੇ ਸੂਟ ਦੀ 1700 ਰੁਪਏ ਰਹਿਣੀ ਹੈ ਜੀ। ਸੂਟ ਦੇਖੋ ਜੀ, ਲਓ, ਇਹ ਵੀ ਬਹੁਤ ਹੀ ਪਿਆਰਾ ਜਿਹਾ ਸੂਟ ਹੈ, ਪਸ਼ਮੀਨੇ ਤੇ ਰੈਡੀ ਹੈ ਜੀ, ਠੀਕ ਹੈ ਜੀ, ਸਿੰਪਲ ਪਸ਼ਮੀਨਾ। ਲਓ, ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਇਹਦਾ ਘੇਰਾ, ਘੇਰਾ ਚੈੱਕ ਕਰੋ, ਬਹੁਤ ਪਿਆਰਾ ਜਿਹਾ ਘੇਰਾ ਬਣਿਆ ਹੋਇਆ। ਨਾਲ ਤੁਹਾਨੂੰ ਇਹ ਮਿਲੂਗਾ ਸਲੀਵਸ ਦਾ ਵਰਕ। ਲਓ ਜੀ, ਇਹ ਸਲੀਵਸ ਦਾ ਵਰਕ ਰਹੂਗਾ ਜੀ, ਠੀਕ ਹੈ ਜੀ, ਬਹੁਤ ਸੋਹਣਾ ਵਰਕ ਹੋਇਆ ਜੀ। ਇਹਦੀ ਪ੍ਰਾਈਸ 1000 ਰਹਿਣੀ ਹੈ ਜੀ। 1000 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ ਵਰਕ ਵਾਲਾ। ਚੈੱਕ ਕਰੋ ਜੀ, ਠੀਕ ਹੈ ਜੀ, ਵਰਕ ਵਾਲਾ ਸੂਟ ਲੈ ਸਕਦੇ ਹੋ 1000 ਦੇ ਵਿੱਚ।
ਲਓ, ਇੱਕ ਇਹ ਵਾਲਾ ਸੂਟ ਮਿਲੂਗਾ ਤੁਹਾਨੂੰ ਰਾਇਲ ਬਲੂ ਦੇ ਵਿੱਚ। ਰਾਇਲ ਬਲੂ ਤਾਂ ਹਰ ਇੱਕ ਭੈਣ ਨੂੰ ਪਸੰਦ ਹੁੰਦਾ ਜੀ, ਕਲਰ ਰਾਇਲ ਬਲੂ ਪਾਉਣਾ। ਲਓ, ਚੈੱਕ ਕਰੋ ਜੀ, ਦੇਖ ਸਕਦੇ ਹੋ ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਇਹਦਾ ਘੇਰਾ। ਠੀਕ ਹੈ ਜੀ, ਘੇਰਾ ਬਹੁਤ ਪਿਆਰਾ, ਪੈਨਲ ਵਰਕ ਹੈ। ਠੀਕ ਹੈ, ਇੱਧਰ ਮਿਲੂਗਾ ਤੁਹਾਨੂੰ ਇਹਦੀ ਬਾਹਾਂ ਦਾ ਵਰਕ ਤੇ ਨਾਲ ਹੀ ਤੁਹਾਨੂੰ ਮਿਲੂਗਾ ਸਲੀਵਸ ਦਾ ਵਰਕ। ਪ੍ਰਾਈਸ ਇਹ ਵਾਲੇ ਸੂਟ ਦੀ 1400 ਰਹਿਣੀ ਹੈ ਜੀ। 1400 ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ, ਪੂਰਾ ਫੁੱਲ ਹੈਵੀ ਵਰਕ ਵਾਲਾ ਜੀ। ਲਓ, ਇੱਕ ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਕਾਫੀ ਟ੍ਰੈਂਡ ਦੇ ਵਿੱਚ ਰਹਿਣਾ ਸੂਟ। ਲਓ ਜੀ, ਬਹੁਤ ਪਿਆਰਾ ਸੂਟ ਲੱਗਦਾ ਜੀ, ਪੈਨਲ ਵਰਕ ਹੈ, ਜਿੰਨੀ ਮਰਜ਼ੀ ਲੈਂਥ ਰੱਖ ਲਓ, ਘੇਰਾ ਰੱਖ ਲਓ, ਕੋਈ ਇਸ਼ੂ ਨਹੀਂ ਹੈਗਾ ਘੇਰੇ ਦਾ। ਪ੍ਰਾਈਸ ਰਹਿਣੀ 1050, ਇਹ ਵਾਲੇ ਸੂਟ ਦੀ ਪ੍ਰਾਈਸ 1050 ਰਹਿਣੀ ਹੈ ਜੀ। ਮਹਿਰੂਨ ਕਲਰ ਤੇ ਰੈਡੀ ਹੈ ਜੀ ਇਹ ਵਾਲਾ। ਲਓ ਜੀ, ਇੱਕ ਇਹ ਵਾਲਾ ਸੂਟ ਚੈੱਕ ਕਰੋ। ਲਓ, ਇਹ ਔਰੇਂਜ ਕਲਰ ਤੇ ਹੈ, ਇਹ ਬਣਿਆ ਹੋਇਆ ਨੈਕ, ਇਹ ਸਲੀਵਸ ਬਣੀਆਂ ਹੋਈਆਂ, ਇਹ ਸਲੀਵਸ ਆ ਪੂਰੀਆਂ ਫੁੱਲ ਹੈਵੀ ਸਲੀਵਸ ਬਣੀਆਂ ਹੋਈਆਂ। ਠੀਕ ਹੈ ਜੀ, ਨਾਲ ਇਹਦੇ ਬਣਿਆ ਹੋਇਆ ਇਹ ਵਾਲੀ ਬਾਹਾਂ ਦਾ, ਸੌਰੀ, ਬਾਟਮ ਤੇ ਵਰਕ। ਤੇ ਇਹ ਵਾਲੇ ਸੂਟ ਦੀ ਪ੍ਰਾਈਸ ਸਿਲਕ ਪਸ਼ਮੀਨੇ ਤੇ ਰੈਡੀ ਹੈ ਜੀ, 1400 ਰਹਿਣੀ ਹੈ। 1400 ਵਿੱਚ ਤੁਸੀਂ ਸੂਟ ਲੈ ਸਕਦੇ ਹੋ। ਵਰਕ ਦੀ ਫਿਨਿਸ਼ਿੰਗ ਦੇਖੋ ਜੀ, ਪੂਰਾ ਫੁੱਲ ਹੈਵੀ ਵਰਕ ਹੈ ਤੇ ਵਰਕ ਦੀ ਫਿਨਿਸ਼ਿੰਗ ਤੁਸੀਂ ਨਜ਼ਦੀਕ ਤੋਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਫਿਨਿਸ਼ਿੰਗ ਦੇ ਨਾਲ ਇੱਥੇ ਵਰਕ ਹੋਇਆ ਜੀ। ਲਓ ਜੀ, ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਬਹੁਤ ਹੀ ਪਿਆਰਾ ਜਿਹਾ ਸੂਟ ਬਣਿਆ ਹੋਇਆ। ਠੀਕ ਹੈ ਜੀ, ਘੇਰੇ ਦੇ ਉੱਪਰ ਫਲਾਵਰ ਬਣੇ ਹੋਏ ਆ, ਬਾਟਮ ਉੱਪਰ ਵਰਕ ਆਉਣਾ, ਬਾਹਾਂ ਉੱਪਰ ਵਰਕ ਆਉਣਾ। ਪ੍ਰਾਈਸ ਇਹ ਵਾਲੇ ਸੂਟ ਦੀ ਰਹਿਣੀ ਆ ਜੀ 950। ਠੀਕ ਹੈ ਜੀ, 950 ਚ ਤੁਸੀਂ ਇਹ ਸੂਟ ਲੈ ਸਕਦੇ ਹੋ, ਪੂਰਾ ਫੁੱਲ ਹੈਵੀ ਵਰਕ ਵਾਲਾ। 950 ਚ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਦੇਖੋ, ਜੋ ਅਸੀਂ ਵਰਕ ਕਰਦੇ ਆ ਇਹਦੇ ਉੱਪਰ ਕਿੰਨਾ ਥ੍ਰੈਡ ਯੂਜ਼ ਹੁੰਦਾ ਨਾ, ਫਿਰ ਵੀ ਅਸੀਂ ਤੁਹਾਨੂੰ ਜਿਹੜੀ ਸਿਰਫ ਜੈਨੂਅਲ ਪ੍ਰਾਈਸ ਦੇ ਵਿੱਚ ਸੂਟ ਦਿੰਦੇ ਆ। ਬਾਕੀ ਤੁਸੀਂ ਦੇਖ ਸਕਦੇ ਹੋ ਵੀਡੀਓ ਬਾਕੀ ਹਨਾ, ਤੇ ਕਾਫੀ ਰੇਂਜ ਹੁੰਦੀ ਹੈ ਜੀ ਇਹਨਾਂ ਸੂਟਾਂ ਦੀ, ਤੇ ਅਸੀਂ ਸਿਰਫ ਤੁਹਾਨੂੰ ਜੈਨੂਅਲ ਜਿਹੀ ਪ੍ਰਾਈਸ 'ਚ ਸੂਟ ਦਿੰਦੇ ਆ। ਬਾਕੀ ਸੋ ਸਾਡੇ ਵਰਕ ਦੀ ਫਿਨਿਸ਼ਿੰਗ ਵੀ ਹੁੰਦੀ ਹੈ ਤੇ ਹੈਵੀ ਵਰਕ ਵੀ ਹੁੰਦਾ ਜੀ। ਲਓ, ਚੈੱਕ ਕਰੋ ਜੀ, ਇੱਕ ਇਹ ਵਾਲਾ ਸੂਟ ਚੈੱਕ ਕਰੋ, ਇਹ ਵੀ ਪੈਨਲ ਵਰਕ ਹੋਇਆ, ਬਹੁਤ ਹੀ ਪਿਆਰਾ ਜਿਹਾ ਸੂਟ ਹੈ ਪੈਨਲ ਵਰਕ ਵਾਲਾ। ਇਹਦੀ ਪ੍ਰਾਈਸ ਵੀ 1050 ਰਹਿਣੀ ਆ ਜੀ। ਠੀਕ ਹੈ ਜੀ, ਲਓ ਇਹ ਵਾਲੀਆਂ ਰਹਿਣਗੀਆਂ ਇਹਦੀਆਂ ਸਲੀਵਸ। ਸਲੀਵਸ ਉੱਪਰ ਤੁਹਾਨੂੰ ਸਭ ਦੇ ਕੰਮ ਮਿਲੂਗਾ ਜੀ, ਇਹ ਸਲੀਵਸ ਦਾ ਕੰਮ ਰਹੂਗਾ ਜੀ। ਲਓ, ਇੱਕ ਇਹ ਵਾਲਾ ਸੂਟ ਚੈੱਕ ਕਰ ਸਕਦੇ ਹੋ, ਇਹ ਵੀ ਸਿਲਕ ਪਸ਼ਮੀਨੇ ਤੇ ਰੈਡੀ ਆ ਜੀ। ਦੇਖੋ ਜੀ, ਇਹ ਸਿਲਕ ਪਸ਼ਮੀਨੇ ਤੇ ਰਹੂਗਾ ਜੀ। ਇਹ ਬਣਿਆ ਹੋਇਆ ਇਹਦਾ ਘੇਰਾ, ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਘੇਰਾ, ਕੱਟ ਵਰਕ ਹੋਈ ਹੈ ਘੇਰੇ ਦੇ ਉੱਪਰ। ਠੀਕ ਹੈ ਜੀ, ਘੇਰਾ ਬਣਿਆ ਹੋਇਆ, ਘੇਰੇ ਉੱਪਰ ਕੱਟ ਵਰਕ ਹੋਈ ਹੈ, ਨਾਲ ਤੁਹਾਨੂੰ ਮਿਲੂਗਾ ਸਲੀਵਸ ਦਾ ਵਰਕ।
ਲਓ ਜੀ, ਇਹਦੀਆਂ ਸਲੀਵਸ ਦਾ ਵਰਕ ਤੁਸੀਂ ਚੈੱਕ ਕਰ ਸਕਦੇ ਹੋ। ਇਹ ਵਾਲੀਆਂ ਰਹਿਣਗੀਆਂ ਜੀ ਸਲੀਵਸ ਇਹਦੀਆਂ। ਦੇਖੋ ਜੀ, ਇਹ ਘੇਰੇ ਦੀ ਕੱਟ ਵਰਕ ਹੈ, ਇਹ ਵਾਲੀਆਂ ਸਲੀਵਸ ਰਹਿਣਗੀਆਂ। ਪ੍ਰਾਈਸ ਇਹ ਵਾਲੇ ਸੂਟ ਦੀ 1400 ਰਹਿਣੀ ਹੈ। ਪੈਚ ਵਰਕ ਹੋਇਆ ਜੀ, ਇਹ ਪੈਚ ਵਰਕ ਹੋਇਆ, ਠੀਕ ਹੈ। ਪ੍ਰਾਈਸ ਇਹਦੀ 1400 ਰਹਿਣੀ ਹੈ ਜੀ। ਲਓ, ਇੱਕ ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਰਾਇਲ ਬਲੂ ਤੇ ਰੈਡੀ ਹੈ। ਬਹੁਤ ਹੀ ਪਿਆਰਾ ਜਿਹਾ ਸੂਟ ਹੈ ਰਾਇਲ ਬਲੂ ਤੇ। ਘੇਰਾ ਦੇਖੋ ਜੀ, ਬਹੁਤ ਪਿਆਰਾ ਘੇਰਾ। ਕਾਫੀ ਇਹ ਵਾਲੇ ਵਰਕ ਦਾ ਟ੍ਰੈਂਡ ਹੈ ਤੇ ਵਰਕ ਦੀ ਫਿਨਿਸ਼ਿੰਗ ਦੇਖੋ ਜੀ ਤੁਸੀਂ ਨਜ਼ਦੀਕ ਤੋਂ, ਵਰਕ ਦੀ ਫਿਨਿਸ਼ਿੰਗ ਦੇਖੋ ਨਜ਼ਦੀਕ ਤੋਂ, ਬਹੁਤ ਜ਼ਿਆਦਾ ਫਿਨਿਸ਼ਿੰਗ ਨਾਲ ਅਸੀਂ ਵਰਕ ਕੀਤਾ ਇਹਦਾ, ਚੈੱਕ ਕਰ ਸਕਦੇ ਹੋ ਤੁਸੀਂ। ਲਓ, ਇਹਦੀਆਂ ਸਲੀਵਸ ਰਹਿਣੀਆਂ ਜੀ, ਇਹ ਸਲੀਵਸ ਰਹਿਣਗੀਆਂ ਪੂਰੀਆਂ ਫੁੱਲ ਹੈਵੀ। ਪ੍ਰਾਈਸ ਇਹ ਵਾਲੇ ਸੂਟ ਦੀ ਰਹਿਣੀ ਆ ਜੀ 1200 ਰੁਪਏ। ਠੀਕ ਹੈ ਜੀ, 1200 ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਲਓ ਜੀ, ਇੱਕ ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਮਹਿਰੂਨ ਕਲਰ ਤੇ ਆਊਗਾ। ਇਹ ਮਹਿਰੂਨ ਕਲਰ ਤੇ ਆਉਣਾ, ਬਹੁਤ ਹੀ ਪਿਆਰਾ ਜਿਹਾ ਸੂਟ ਬਣਿਆ ਹੋਇਆ ਮਹਿਰੂਨ ਕਲਰ ਤੇ। ਇਹ ਨਾਲ ਰਹਿਣੀ ਹੈ ਇਹਦੀਆਂ ਸਲੀਵਸ ਦਾ ਵਰਕ, ਠੀਕ ਹੈ ਜੀ, ਨਾਲ ਬਾਟਮ ਦਾ ਵਰਕ ਮਿਲੂਗਾ। 950 ਇਹ ਵਾਲੇ ਸੂਟ ਦੀ ਪ੍ਰਾਈਸ ਰਹਿਣੀ ਹੈ ਜੀ। 950 ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਲਓ, ਇੱਕ ਇਹ ਵਾਲਾ ਸੂਟ ਦੇਖ ਸਕਦੇ ਹੋ ਤੁਸੀਂ, ਇਹ ਵੀ ਮਹਿਰੂਨ ਕਲਰ ਤੇ ਰੈਡੀ ਹੈ ਜੀ। ਪੈਚ ਵਰਕ ਹੋਇਆ ਜੀ ਸੂਟ ਤੇ, ਬਹੁਤ ਹੀ ਪਿਆਰਾ ਜਿਹਾ ਸੂਟ ਬਣਿਆ ਹੋਇਆ, ਦੇਖ ਸਕਦੇ ਹੋ ਤੁਸੀਂ। ਲਓ ਜੀ, ਇਹ ਕਟਿੰਗ ਆ ਜੀ, ਤਾਂ ਕਰਕੇ ਥੋੜਾ ਜਿਹਾ ਉਲਝ ਗਿਆ, ਠੀਕ ਹੈ। ਅਸੀਂ ਨਾਲੋਂ ਨਾ ਇੱਕ ਪੀਸ ਨਹੀਂ ਉਤਾਰੇ ਵੀ ਭੈਣਾਂ ਨੂੰ ਦਿੱਕਤ ਨਾ ਆਵੇ, ਏਦਾਂ ਕਈ ਵਾਰੀ ਯੂਜ਼ ਹੋ ਜਾਂਦਾ ਕੱਪੜਾ ਜਦੋਂ ਆਪਾਂ ਸਿਲਾਈ ਕਰਦੇ ਆ। ਲਓ ਚੈੱਕ ਕਰੋ ਜੀ, ਇਹ ਬਣਿਆ ਹੋਇਆ ਇਹਦਾ ਘੇਰਾ, ਬਹੁਤ ਹੀ ਪਿਆਰਾ ਜਿਹਾ ਘੇਰਾ ਬਣਿਆ ਹੋਇਆ, ਠੀਕ ਹੈ ਜੀ। ਮਹਿਰੂਨ ਡਬਲ ਸ਼ੇਡ ਦੇ ਵਿੱਚ ਰਹੂਗਾ। ਇਹ ਵਾਲਾ ਇਹਦਾ ਰਹੂਗਾ ਜੀ ਵਰਕ ਬਾਹਾਂ ਦਾ, ਇਹ ਵਾਲਾ ਰਹੂਗਾ ਜੀ ਬਾਟਮ ਦਾ। ਪ੍ਰਾਈਸ ਇਹਦੀ 1600 ਰਹਿਣੀ ਹੈ, ਇਹਦੀ ਪ੍ਰਾਈਸ 1600 ਰਹਿਣੀ ਹੈ ਜੀ ਇਹ ਵਾਲੇ ਸੂਟ ਦੀ। ਲਓ, ਇੱਕ ਇਹ ਵਾਲਾ ਸੂਟ ਰਹੂਗਾ ਜੀ, ਚੈੱਕ ਕਰੋ ਜੀ, ਇਹ ਵੀ ਬਹੁਤ ਸੋਹਣਾ ਸੂਟ ਬਣਦਾ, ਮਹਿਰੂਨ ਕਲਰ ਤੇ ਰੈਡੀ ਹੈ। ਇਹਦਾ ਘੇਰਾ ਤੁਸੀਂ 22 ਇੰਚ ਤੱਕ ਬਣਾ ਸਕਦੇ ਹੋ। ਨੈਕ ਬਣਿਆ ਹੋਇਆ ਉੱਪਰ, ਕਾਫੀ ਫੇਮਸ ਡਿਜ਼ਾਈਨ ਹੈ ਜੀ ਇਹ ਵਾਲਾ ਸੂਟ। ਦੇਖੋ, ਬਹੁਤ ਸੋਹਣਾ ਬਣਿਆ ਹੋਇਆ ਘੇਰਾ, ਨੈਕ ਬਣਿਆ ਹੋਇਆ ਜੀ ਇਹਦਾ। ਤੇ ਇਹ ਵਾਲਾ ਬਣਿਆ ਹੋਇਆ ਇਹਦੀ ਬੈਕ, ਇਹ ਬੈਕ ਤੇ ਵਰਕ ਹੋਣਾ ਜੀ, ਠੀਕ ਹੈ ਜੀ। ਐਦਾਂ ਹੀ ਸੇਮ ਹੀ ਇਹਦੀ ਬੈਕ ਬਣੀ ਹੋਈ ਹੈ। ਬਹੁਤ ਪਿਆਰਾ ਵਰਕ ਹੈ ਜੀ ਇਹ ਸੂਟ ਦਾ। ਕਾਫੀ ਬਹੁਤ ਸਾਰੇ ਸੂਟ ਅਸੀਂ ਰੈਡੀ ਕਰਤੇ ਆ ਜੀ ਆਹ ਵਾਲੇ ਡਿਜ਼ਾਈਨ ਦੇ, ਪਰ ਭੈਣਾਂ ਬਹੁਤ ਜ਼ਿਆਦਾ ਪਸੰਦ ਕਰ ਰਹੀਆਂ, ਵਾਰ-ਵਾਰ ਇਹਨਾਂ ਸੂਟਾਂ ਨੂੰ ਰੈਡੀ ਕਰਨ ਲਈ ਡਿਮਾਂਡ ਹੋ ਰਹੀ ਹੈ। ਦੁਬਾਰਾ ਫਿਰ ਇੱਕ ਸੈੱਟ ਰੈਡੀ ਹੋਇਆ ਸੀ ਇਹ ਵਾਲੇ ਸੂਟਾਂ ਦਾ। ਲਓ ਜੀ, ਇਹ ਰਹਿਣਗੀਆਂ ਇਹਦੀਆਂ ਸਲੀਵਸ। ਪ੍ਰਾਈਸ ਇਹ ਵਾਲੇ ਸੂਟ ਦੀ ਰਹਿਣੀ ਹੈ ਜੀ 1600 ਰੁਪਏ। ਠੀਕ ਹੈ ਜੀ, ਇਹ ਸਨ ਅੱਜ ਦੇ ਸਾਡੇ ਬੁਟੀਕ ਵਰਕ ਦੇ ਸੂਟ ਜੀ। ਇਹਨਾਂ 'ਚ ਜਿਹੜਾ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲਓ, ਆਪਣਾ ਆਰਡਰ ਬੁੱਕ ਕਰੋ। ਕੱਲ ਇੱਕ ਨਵੀਂ ਕਲੈਕਸ਼ਨ ਲੈ ਕੇ ਆਵਾਂਗੇ ਜੀ। ਅੱਜ ਦੀ ਵੀਡੀਓ ਇੱਥੇ ਹੀ ਖਤਮ ਕਰਦੇ ਹਾਂ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।